ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਇਸ ਦੌਰਾਨ ਜਿੱਥੇ ਸਿੱਖ ਸੰਗਤਾਂ ਵੱਲੋਂ ਲੰਗਰ ਲਗਾ ਕੇ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਹੈ ਉੱਥੇ ਹੀ ਪਿੰਡ ਰੌਣੀ ਦੇ ਨੌਜਵਾਨਾਂ ਨੇ ਇੱਕ ਵੱਖਰਾ ਉਪਰਾਲਾ ਕਰਦੇ ਹੋਏ ਸਟੀਮ ਨਾਲ ਬਣਿਆ ਲੰਗਰ ਤਿਆਰ ਕਰਕੇ ਲੋਕਾਂ ਦੇ ਵਿੱਚ ਵਰਤਾਇਆ ਤੇ ਇਸ ਮੌਕੇ ਨੌਜਵਾਨਾਂ ਦਾ ਕਹਿਣਾ ਸੀ ਕਿ ਇਸ ਲੰਗਰ ਨਾਲ ਜਿੱਥੇ ਪ੍ਰਦੂਸ਼ਣ ਨਹੀਂ ਫੈਲਦਾ ਉੱਥੇ ਹੀ ਬਹੁਤ ਵਧੀਆ ਤਰੀਕੇ ਨਾਲ ਲੰਗਰ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਜ਼ਿਆਦਾ ਸੁਭਾਗ ਵੀ ਹੁੰਦਾ ਹੈ ਤੇ ਇੱਕ ਵੱਖਰੀ ਕਿਸਮ ਦਾ ਉਪਰਾਲਾ ਜੋ ਉਹਨਾਂ ਦੇ ਵੱਲੋਂ ਕੀਤਾ ਗਿਆ। ਜਿਹੜਾ ਲੰਗਰਾ ਜੀ 2008 ਤੋਂ ਨਿਰੰਤਰ ਚੱਲਦਾ ਜੀ 7ਵਾਂ ਸਾਲ ਆ ਜੀ ਤੇ ਸਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਆ ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜਾ ਜੀ ਤੇ ਇਹਦਾ ਫਾਇਦਾ ਇੱਕ ਨਹੀਂ ਬਹੁਤ ਜ਼ਿਆਦਾ ਫਾਇਦਾ ਨੇ ਜੀ ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜਪਸ਼ਨ ਆ ਉਹ ਘਟ ਗਈ ਜੀ ਪੋਲਿਊਸ਼ਨ ਘਟ ਗਿਆ ਬਾਲਣ ਘਟਪੁਕਦਾ ਜੀ ਤੇ ਦੂਜਾ ਜਿਹੜਾ ਭੋਜਨ ਉਹ ਹਾਈਜੈਨਿਕ ਕੰਡੀਸ਼ਨ ਚ ਤਿਆਰ ਹੁੰਦਾ ਮਤਲਬ ਬਹੁਤ ਸਲੋ ਵੀ ਤਿਆਰ ਕਰ ਸਕਦੇ ਆ ਆਪਾਂ ਤੇ 1,50,000 ਤੋਂ 1 ਲੱਖ ਬੰਦੇ ਤੱਕ ਦਾ ਭੋਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ ਤੇ ਬੰਦੇ ਹੁਣ ਤੁਹਾਨੂੰ ਪਤਾ ਬੰਦੇ ਸੇਵਾਦਾਰ ਸਾਡੇ ਕੋਲ ਘਟ ਜਾਂਦੇ ਨੇ ਪਿੰਡਾਂ 'ਚ ਨਵਾਂ ਯੂਥ ਆ ਜਿਹੜਾ ਫੌਰਨ ਚਲੇ ਗਿਆ ਤੇ ਮੂਵ ਹੁਣ ਕਰਕੇ ਸਾਨੂੰ ਦਿੱਕਤ ਆਉਂਦੀ ਸੀ ਇਸ ਕਰਕੇ ਇਹ ਬਹੁਤ ਵੱਡੀ ਸਹਾਇਤਾ ਕਰਦਾ ਸਾਡਾ ਇਸ ਟੀਮ ਦਾ ਜਿਹੜਾ ਸਿਸਟਮ ਹੈ ਤੁਸੀਂ ਕਿੱਦਾਂ ਤਿਆਰ ਕੀਤਾ ਕਿੰਨੇ ਕਾ ਤੇ ਖਰਚਾ ਹੋਇਆ ਕਿੰਨੀ ਕ ਦੀ ਕਪੈਸਿਟੀ ਹੈ ਕਪੈਸਿਟੀ ਇਹਦੀ ਹੈਗੀ 1 ਲੱਖ ਤੋਂ 50,000 ਬੰਦੇ ਤੱਕ ਮਤਲਬ ਤਿਆਰ ਕਰ ਦਿੰਦਾ ਖਾਣਾ ਜੀ ਤੇ ਰੋਜ਼ਾਨਾ ਪਰ ਜਿਹੜਾ ਇਹ ਤਿਆਰ ਕੀਤਾ ਤਿਆਰ ਸਾਡੀ ਸਾਰੀ ਮਤਲਬ ਟੀਮ ਵਰਕ ਕੇ ਇੱਕ ਤਰ੍ਹਾਂ ਦਾ ਸਾਡੇ ਮਿੱਤਰ ਕੋਲੇ ਕਿਸੇ ਕੋਲੇ ਬਾਇਲਰ ਦੇਖਿਆ ਸੀ ਅਸੀਂ ਉਹ ਕੋਹਾ ਬਣਾਉਂਦੇ ਨੇ ਡੇਰੀ ਦਾ ਕੰਮ ਕਰਦੇ ਨੇ ਤੇ ਉਸ ਤੋਂ ਮਤਲਬ ਅਸੀਂ ਸੇਧ ਲੈ ਕੇ ਉਹਨਾਂ ਤੋਂ ਪੁੱਛਿਆ ਵੀ ਕਿਵੇਂ ਤਿਆਰ ਕਰਦਾ ਫਿਰ ਅਸੀਂ ਇਹ ਤਿਆਰ ਕਰਵਾਇਆ ਟਰਾਲੀ ਦੇ ਉੱਤੇ ਉਹਨਾਂ ਦਾ ਥੱਲੇ ਦੀਗਾ ਤੇ ਸਾਨੂੰ ਤਕਰੀਬਨ 4 ਸਾਲ ਹੋ ਗਏ ਇਹਨਾਂ ਨਾਲ ਇਹਨਾਂ ਨਾਲ ਵਰਕ ਕਰਦੇ ਨਾਲ ਤੇ ਭਾਫ ਤਿਆਰ ਹੁੰਦੀ ਆ ਪਾਣੀ ਤੋਂ ਇੱਕ ਜਗ੍ਹਾ ਤੇ ਬਾਲਣ ਪੈਂਦਾ ਸਟੀਮ ਨਾਲ ਸਾਰਾ ਹੀ ਖਾਣਾ ਅਸੀਂ ਪ੍ਰੀਪੇਅਰ ਕਰਦੇ ਆਂ ਕਿਹੜਾ ਬਾਲਨ ਯੂਜ਼ ਕਰਦੇ ਆ ਲੱਕੜ ਯੂਜ਼ ਕਰਦੇ ਆ ਜੀ ਤਕਰੀਬਨ ਜਿਵੇਂ ਨੇ ਨੇਰੀਆਂ ਨੇਰੀਆਂ ਨੂੰਰੀਆਂ ਆ ਕੇ ਲੱਕੜ ਡੇਹ ਜਾਂਦੇ ਨੇ ਦਰਖਤ ਉਹ ਪਿੰਡਾਂ ਤੋਂ ਅਸੀਂ ਇਕੱਠੇ ਕਰ ਲੈਂਦੇ ਆ ਤੇ ਇਕੱਠੇ ਕਰਕੇ ਛੋਟੇ ਪੀਸਾਂ 'ਚ ਕੱਟ ਕੇ ਕੋਲਾ ਆਉਂਦੇ ਆ ਜੀ ਇਹਦੇ ਨਾਲ ਇੱਥੇ ਕੋਈ ਸੰਗਤ ਹੈ ਕਿੰਨੇ ਕੁ ਲੋਕ ਹੁੰਦੇ ਆ ਜਿਵੇਂ ਕਦੋਂ ਕੁ ਲੰਗਰ ਲਾਉਣਾ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ 16 ਸਾਲ ਤੋਂ ਲੰਗਰ ਚੱਲਦਾ ਜੀ ਅਸੀਂ 15 ਤਰੀਕ ਤੋਂ ਇਸ ਵਾਰ 15 ਤਰੀਕ ਤੋਂ 29 ਤਰੀਕ ਤੱਕ ਲੰਗਰ ਲਾਉਣਾ ਜੀ ਇਲਾਕਾ ਨਿਵਾਸੀਆਂ ਤੇ ਦੇਸ਼ ਵੇਸ ਚ ਜਿਹੜੇ ਸਾਡੇ ਮਿੱਤਰ ਬੈਠੇ ਨੇ ਭਾਈ ਬੈਠੇ ਨੇ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਜੀ ਇਹਦੇ ਨਾਲ ਸਟੀਮ ਨਾਲ ਕਿਦਾਂ ਬੈਟਰ ਬਣਦਾ ਕੀ ਬੈਟਰ ਨਾਲ ਦਾ ਸਵਾਦ ਬੈਟਰ ਬਣਦਾ ਹੈ ਜਾਂ ਜਲਦੀ ਪੱਚਦਾ ਕੀ ਜ਼ਿਆਦਾ ਫਰਕ ਪੈਂਦਾ ਇੱਕ ਤਾਂ ਜੇ ਆਪਾਂ ਮਤਲਬ ਜਿਵੇਂ ਆਪਾਂ ਕੁੱਕਰ ਚ ਬਣਾਉਨੇ ਆ ਬਣਦੀ ਉਹ ਚ ਵੀ ਸਟੀਮ ਆ ਜੀ ਕੁੱਕਰ ਚ ਤੋਂ ਟੱਕ ਕੇ ਉਹ ਗਲਦਾ ਭੋਜਨ ਇਹ ਚ ਪੱਕਦਾ ਜੀ ਜਿਵੇਂ ਆਪਾਂ ਆਮ ਲੱਕੜ ਤੇ ਅੱਗੇ ਪਕਾਉਂਦੇ ਹੁੰਦੇ ਸੀ ਮਤਲਬ ਪ੍ਰਾਣੀ ਤਰੀਕੇ ਨਾਲ ਓਕਣ ਪੱਕਦਾ ਦੂਜੀ ਗੱਲ ਬਲਣ ਘੱਟ ਖੱਪਦਾ ਜੀ ਕੱਟ ਘੱਟ ਹੁੰਦੀ ਆ ਵੱਲਣ ਦੀ ਉਹਦਾ ਫਾਇਦਾ ਤੀਜੀ ਗੱਲ ਜਿੱਥੇ ਪੰਜ ਭੱਟੀਆਂ ਨੇ ਕੰਮ ਕਰਨਾ ਲੱਕੜ ਜਿੱਥੇ ਵੱਲਣੀ ਆ ਜਾਂ ਡੀਜ਼ਲ ਫੁਕਣਾ ਉਥੇ ਇੱਕ ਭੱਟੀ ਨਾਲ 2.5 ਤਿੰਨ ਕੁਇੰਟਲ ਲੱਕੜ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਆ ਜੀ ਗਰਮ ਪਾਣੀ ਵੀ ਮਿਲਦਾ ਤੇ ਚਾਹ ਵੀ ਬਣਦੀ ਆ ਨਿਰੰਤਰ ਚੱਲਦਾ ਰਹਿੰਦਾ ਚਾਹ ਤਾਂ 24 ਘੰਟੇ ਚੱਲਦੀ ਆ ਜੇ ਹੁਣ ਕੱਲ ਦੀ ਗੱਲ ਕਰੀ ਕੱਲ ਲੰਗਰ ਵੀ 24 ਘੰਟੇ ਮੰਗੂ ਚੱਲੇ ਆ ਜੀ ਬਹੁਤ ਕੋਈ ਲੋਕ ਇਹ ਵੀ ਆ ਵੀ ਆਏ ਸਾਲ ਆਉਂਦੇ ਹੁਣੇ ਵੀ ਅਸੀਂ ਇੱਥੇ ਲੰਗਰ ਛਕਣਾ ਕੁਇਦਾ ਦੇ ਵੀ ਆਉਂਦੇ ਆ ਲੋਕ ਤੁਹਾਡੇ ਨੂੰ ਪੱਕੇ ਜਿਵੇਂ ਹੁਣ ਪਰਮਾਨੈਂਟ ਡਿਊਟੀਾਂ ਜਿਵੇਂ ਹੁਣ ਪੁਲਿਸ ਲਾਈਨ ਦੇ ਮੈਂ ਬੰਦੇ ਨੇ ਜਿਹੜੇ ਨੇੜੇ ਲੱਗੇ ਨੇ ਜਾਉਂ ਵੀ ਦੂਰੋਂ ਚੱਲ ਕੇ ਆਉਂਦੇ ਨੇ ਚਾਹ ਤੇ ਲੰਗਰ ਦੀ ਦਾਲ ਸਾਡੀ ਇਹ ਵੀ ਮਸ਼ਹੂਰ ਆ ਬਹੁਤ ਵਧੀਆ ਕਮੈਂਟ ਪਾਸ ਕਰਦੇ ਨੇ ਲੋਕ ਵੀ ਬਹੁਤ ਵਧੀਆ ਦਾਲ ਬਹੁਤ ਚਰਬਾ ਦਾ ਇਹ ਜਿਹਾ ਸਵਾਦ ਮਿਲਿਆ ਜਿਹੜੀ ਇਸ ਟੀਮ ਵਾਲਾ ਹੈਗਾ ਸਿਸਟਮ ਜੀ ਕੋ ਸਾਡੇ ਜਿਹੜੇ ਮਿੱਤਰ ਸੀਗੇ ਉਹਨਾਂ ਦਾ ਪਹਿਲਾਂ ਖੋਏ ਵਗੈਰਾ ਕਰਦੇ ਸੀ ਇਹ ਕੁਝ ਸਾਡੇ ਵਿੱਚ ਮਿੱਤਰ ਨੇ ਜਿਹੜੇ ਇੱਥੇ ਸੇਵਾ ਵੀ ਕਰ ਰਹੇ ਨੇ ਸ਼ਿਪ ਦੇ ਵਿੱਚ ਸੈਕੰਡ ਕੈਪਟਨ ਨੇ ਉਹਨਾਂ ਨੇ ਸਾਨੂੰ ਤਕਨੀਕ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਸੀ ਕਿ ਵੀ ਇਹਦੇ ਨਾਲ ਘਟਾਅ ਹੋ ਸਕਦਾ ਬਾਲਣ ਦਾ ਤੇ ਹੋਰ ਚੀਜ਼ਾਂ ਦਾ ਤੇ ਉਹਨਾਂ ਨੇ ਜਾਣਕਾਰੀ ਲੈ ਕੇ ਇਹਦੀ ਜਿਹੜੀ ਤਕਨੀਕ ਆ ਉਹ ਤਿਆਰ ਕੀਤੀ ਗਈ ਸੀ ਦੱਸ ਕੇ ਤੇ ਉਹਦੋਂ ਦੱਸ ਕੇ ਤਿਆਰ ਕਰਵਾਇਆ ਗਿਆ ਉਸ ਆਧਾਰ 'ਤੇ ਇਹ ਜਿਹੜਾ ਬੋਇਲਰ ਆ ਕੰਮ ਕਰਦਾ ਉਹਨਾਂ ਨੇ ਸਾਨੂੰ ਕਿਉਂਕਿ ਸ਼ਿਪ ਦੇ ਵਿੱਚ ਸਾਰਾ ਕੰਮ ਬੋਇਲਰ ਤੇ ਹੀ ਹੁੰਦਾ ਹੈ ਜ਼ਿਆਦਾ ਉਹਨਾਂ ਨੇ ਸਾਨੂੰ ਇਹਦੇ ਫਾਰਮੂਲੇ ਸਮਝਾਏ ਨੇ ਵੀ ਇਦਾਂ ਇਹ ਪ੍ਰੈਸ਼ਰ ਹੁੰਦਾ ਤੇ ਇੰਨਾ ਘੱਟ ਵੱਧ ਕੀਤਾ ਜਾ ਸਕਦਾ ਉਸ ਆਧਾਰ 'ਤੇ ਉਹਨਾਂ ਦੀ ਗਾਈਡੈਂਸ 'ਤੇ ਆਧਾਰ 'ਤੇ ਅਸੀਂ ਇਹ ਨੂੰ ਚਲਾ ਰਹੇ ਹਾਂ ਦੇ ਕਿੱਥੇ ਕਿੱਥੇ ਯੂਜ਼ ਕੀਤਾ ਤੁਸੀਂ ਕਿੱਥੇ ਆਮ ਵਰਤਦੇ ਏ ਜੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਇਦੋਂ ਬਾਅਦ ਜਿਹੜਾ ਬਸਾਖੀ ਦਾ ਕੋਈ ਜਿਹੜਾ ਵੱਡਾ ਜੋੜ ਮੇਲਾ ਜੋੜ ਸਭਾ ਹੁੰਦੀ ਆ ਬਸਾਖੀ ਨੂੰ ਸੰਗਤ ਆਉਂਦੀ ਆ ਫਤੇਗੜ ਸਾਹਿਬ ਕੇ ਜਾਂ ਹੋਰ ਵੀ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ ਫਤੇਗੜ ਸਾਹਿਬ ਕੇ ਇੱਥੇ ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਨੂੰ ਯਾਦ ਕਰਦੀ ਆ ਸਾਨੂੰ ਹੁਕਮ ਕਰਦੀ ਆ ਤੇ ਉਸ ਸਮੇਂ ਅਸੀਂ ਆਪਦਾ ਮੋਬਾਈਲਰ ਲੈ ਕੇ ਤੇ ਸੰਗਤ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਹਾਂ ਕਿੱਦਾਂ ਕਿੱਦਾਂ ਜੂਝਦਾ ਕਿਥੋਂ ਪਾਣੀ ਕਿੱਦਾਂ ਪਾਉਂਦੇ ਹੋ ਕਿੱਥੇ ਇੱਥੇ ਪਾਣੀ ਆ ਜਿਹੜਾ ਇਹ ਮੋਟਰ ਦੇ ਨਾਲ ਪ੍ਰੈਸ਼ਰ ਦੇ ਨਾਲ ਪਾਣੀ ਪੈਂਦਾ ਬ ਚਣੋਂ ਤੱਕ ਕੇ ਉਹ ਕਿ ਸਟੀਮ ਦੀ ਪਾਵਰ ਜ਼ਿਆਦਾ ਹੁੰਦੀ ਹੈ ਉਹ ਪਾਣੀ ਨੂੰ ਐਂਟਰ ਨਹੀਂ ਹੋਣ ਦਿੰਦੀ ਜਦੋਂ ਸਟੀਮ ਬਣ ਜਾਂਦੀ ਹੈ ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਧੱਕ ਕੇ ਉਹਦੇ ਚ ਪਾਉਂਦਾ ਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ 5 ਕੁਇੰਟਲ ਪਾਣੀ ਆ ਇੱਕ ਵਾਰ ਚ ਪੈ ਜਾਂਦਾ ਤੇ ਉਹ ਜਦੋਂ 5 ਕੁਇੰਟਲ ਪਾਣੀ ਉਬਲ ਕੇ ਉਹਦੀ ਭਾਪ ਬਣ ਜਾਂਦੀ ਹੈ ਜਿੰਨਾ ਜਿੰਨਾ ਘਟਦਾ ਜਾਂਦਾ ਉਹਨਾਂ ਉਹਨਾਂ ਕ ਪਾਣੀ ਉਹਦੇ ਚ ਪੈਂਦਾ ਜਾਂਦਾ ਜੀ ਇਹ ਸਾਡੇ ਕੋਲ ਤਿੰਨ ਜਿਹੜੇ ਵੱਡੇ ਨੇ ਕੜਾਹੇ ਨੇ ਲੱਗੇ ਹੋਏ ਸਟੀਮ ਨਾਲ ਚੱਲਦੇ ਨੇ ਜਿਹੜੇ ਤੇ ਤਿੰਨ ਕੜਾਹੇ ਨੇ ਜਿਹੜੇ ਇੱਕ ਕੜਾਹਾ 2 ਕੁਇੰਟਲ 20 ਕਿਲੋ ਦਾ ਜਿਹੜਾ ਉਹਦਾ ਚੀਜ਼ ਤੇ 2 ਕੁਇੰਟਲ 20 ਕਿਲੋ ਚੌਲ ਸਬਜੀ ਦਾਲ ਉਹ ਤਿਆਰ ਹੋ ਜਾਂਦੀ ਆ ਤਿੰਨ ਕੜਾਏ ਨੇ ਸਾਡੇ ਕੋਈ 6 ਕੁਇੰਟਲ 60 ਕਿਲੋ ਦੇ ਕਰੀਬ ਸਾਡਾ ਜਿਹੜਾ ਸਮਾਨ ਆ ਉਹ 15 ਤੋਂ 20 ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਇਹਦੇ ਨਾਲ ਕੀ ਪੋਲੂਸ਼ਨ ਜਾਂ ਪ੍ਰਦੂਸ਼ਣ ਕੀ ਫਰਕ ਪੈਂਦਾ ਇਹਦੇ ਨਾਲ ਜੀ ਪ੍ਰਦੂਸ਼ਣ ਦਾ ਇਹ ਫਰਕ ਪਿਆ ਵੀ ਇਹ ਬਾਲਣ ਘੱਟ ਖਪਤ ਕਰਦਾ ਜੀ ਅੱਗੇ ਅਸੀਂ ਮਤਲਬ ਟਰਾਲੀ ਦੀ ਜਿਹੜੀ ਸਾਡੀ ਉਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਲੱਗ ਜਾਂਦੀ ਸੀਗੀ ਹੁਣੇ ਵੱਧ ਲਾਉਂਦਾ ਇਹ ਮਤਲਬ ਜਿੱਦਾਂ ਜਿਹੜਾ ਗੀਜਰ ਆਉਂਦਾ ਆਮ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਲੱਕੜ ਵਾਲਾ ਗੀਜਰ ਜਾਂ ਪਾਥੀ ਵਾਲਾ ਕਹਿੰਦੇ ਆ ਇਹ ਨਹੀਂ ਲੱਕੜ ਉਹ ਖਾ ਜਾਂਦਾ ਸੀ ਸਾਡਾ ਗਰਮ ਪਾਣੀ ਕਰਦਾ ਕਰਦਾ ਉਨੀ ਹੁਣ ਬੋਇਲਰ ਕਰਦਾ ਤੇ ਸਾਰਾ ਕੁਝ ਤਿਆਰ ਕਰ ਦਿੰਦਾ ਜੀ ਇੱਕ ਕੱਟ ਹੁੰਦਾ ਜੀ ਕਿਉਂਕਿ ਜਿਹੜਾ ਅੱਗੇ ਅਸੀਂ ਵਰਤਦੇ ਸੀ ਪਾਣੀ ਗਰਮ ਕਰਨ ਨੂੰ ਗੀజర్ ਦੇਸੀ ਗੀజర్ ਜੀ ਨੂੰ ਪਾਥੀਆਂ ਨਾਲ ਜਾਂ ਦੂਗਾ ਕਹਿੰਦੇ ਨੇ ਉਹ ਇੰਨੀ ਉਹ ਲੱਕੜ ਖਾ ਜਾਂਦਾ ਸੀ ਇਦੋਂ ਵੀ ਵੱਧ ਖਾਂਦਾ ਸੀ ਕੰਮ ਕੱਟ ਕਰਦਾ ਸੀਗਾ ਉਹ ਕੇਵਲ ਪਾਣੀ ਨੂੰ ਗਰਮ ਕਰਦਾ ਸੀਗਾ ਪਰ ਇਹ ਹੁਣੇ ਸਾਰਾ ਕੁਝ ਤਿਆਰ ਕਰਦਾ ਨਾਲ ਹੁੰਦੀ ਪਾਣੀ ਵੀ ਗਰਮ ਕਰਦਾ ਪਾਣੀ ਦੀ ਸਪਲਾਈ ਆ ਜਿਹੜੀ ਉਹ ਮੇਰੇ ਪਿੱਛੇ ਉਹ ਇੱਥੇ ਮੋਟਰ ਲੱਗੀ ਆ ਬਿਲਕੁਲ ਪਾਣੀ ਸਪਲਾਈ ਭਾਣੇ ਤੋਂ ਹੁੰਦੇ ਜਾਂਦੀ ਆ ਕਿਤੇ ਹੱਥ ਨਹੀਂ ਲਾਉਣਾ ਪੈਂਦਾ ਜੀ ਸਿਰਫ ਦੋ ਥਾਂ ਤੇ ਹੀ ਅੱਗ ਵਾਲੀ ਜਾਂਦੀ ਆ ਇੱਕ ਇੱਥੇ ਬੋਇਲਰ ਚ ਦੂਜੀ ਚੋਰਾਂ ਦੇ ਚ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਹੋਰ ਸਾਡੇ ਸਾਰੇ ਲੰਗਰ ਚ ਕਿਤੇ ਵੀ ਅੱਗ ਦੀ ਵਰਤੋਂ ਨਹੀਂ ਕੀਤੀ ਜਾਂਦੀ ਅੱਗ ਬਾਲੀ ਨਹੀਂ ਜਾਂਦੀ ਹੈਗੀ thank ah! b e r